ਇੱਕ ਗੱਲ ਸੁਣਾਉਂਦੇ ਆ। ਦੋ ਗਵਾਂਢਣਾਂ ਸੀਗੀਆਂ। ਇੱਕ ਦੇ ਘਰ ਵਾਲਾ ਪੁਲਿਸ ਦੇ ਮਹਿਕਮੇ ਦੇ ਵਿੱਚ ਸੀ, ਦੂਜੀ ਦੇ ਘਰ ਵਾਲਾ ਡਾਕੀਆ ਸੀ। ਪਹਿਲਾਂ ਦੋਨਾਂ ਦਾ ਬਹੁਤ ਪਿਆਰ ਸੀ। ਇੱਕ ਜਗ੍ਹਾ ਤੇ ਖਾਂਦੀਆਂ ਸੀ, ਇੱਕ ਜਗ੍ਹਾ ਤੇ ਪਕਾਉਂਦੀਆਂ ਸੀ। ਅਚਾਨਕ ਉਹਨਾਂ ਦੇ ਵਿੱਚ ਕਿਸੇ ਤੀਜੇ ਬੰਦੇ ਨੇ ਘਸਮਾਨ ਪਵਾਤਾ। ਫੇਰ ਜੀ ਉਹ ਰੋਜ਼ ਗੁੱਤ ਗੁੱਤੀ, ਰੋਜ਼ ਲੜਾਈ ਹੁੰਦੀ ਸੀ। ਜਿਹੜੀ ਪੁਲਸੀਏ ਦੀ ਘਰ ਵਾਲੀ ਸੀ, ਉਹਨੂੰ ਡਾਕੀਏ ਦੀ ਘਰ ਵਾਲੀ ਨੂੰ ਇਹੀ ਗੱਲ ਕਹੀ ਸੀ, ਤੂੰ ਤਾਂ ਮੇਰਾ ਕੱਖ ਨਹੀਂ ਵਿਗਾੜ ਸਕਦੀ। ਉਹਨੇ ਵੀ ਸੋਚਣਾ ਵੀ ਸੱਚੀ ਗੱਲ ਆ, ਇਹ ਪੁਲਸੀਏ ਦੀ ਘਰ ਵਾਲੀ ਆ ਤੇ ਮੈਂ ਡਾਕੀਏ ਦੀ ਘਰ ਵਾਲੀ ਆ, ਤੇ ਇਹਦੇ ਘਰ ਵਾਲਾ ਤਾਂ ਚੌਂਕ 'ਚ ਖੜ੍ਹ ਕੇ ਪੈਸੇ ਵੀ ਬਹੁਤ ਚੰਗੇ ਮੋਟੇ ਬਣਾ ਲੈਂਦਾ, ਮੇਰਾ ਤਾਂ ਵਿਚਾਰਾ ਉਹੀ ਚਿੱਠੀਆਂ ਤੇ ਜਿੰਨੀ ਕੁ ਤਨਖਾਹ ਮਿਲਦੀ ਆ, ਉਹਦੇ ਕੋਲ ਤਾਂ ਉਨੇ ਕੁ ਆਉਂਦੇ ਨੇ। ਕੀ ਕਹਿਣਾ, ਕਿਸੇ ਕਿਸੇ ਨੇ ਗਿਫਟ ਕੋਈ ਚੰਗਾ ਆ ਗਿਆ ਤਾਂ ਕਿਸੇ ਨੇ ਸੌ ਪੰਜਾਹ ਰੁਪਈਆ ਦੇ ਤਾ। ਉਹ ਸੋਚਣ ਲੱਗ ਗਈ ਵੀ ਕੋਈ ਨਾ, ਕਦੇ ਤਾਂ ਰੱਬ ਮੇਰੀ ਸੁਣੂਗਾ ਹੀ। ਅਚਾਨਕ ਪੁਲਿਸ ਵਾਲੇ ਦੀ ਬਦਲੀ ਹੋ ਜਾਂਦੀ ਆ। ਬਦਲੀ ਹੋ ਜਾਂਦੀ ਆ, ਉਸੇ ਡਾਕੀਏ ਕੋਲੇ ਉਹਦੇ ਚਿੱਠੀ ਆ ਜਾਂਦੀ ਹੈ ਪੁਲਿਸ ਵਾਲੇ ਦੀ। ਜਦ ਆਉਂਦੀ ਆ, ਉਹ ਖੋਲ੍ਹ ਕੇ ਪੜ੍ਹ ਲੈਂਦੀ ਆ। ਜਦ ਪੜ੍ਹਦੀ ਆ, ਕੀ ਲਿਖਿਆ ਹੁੰਦਾ ਚਿੱਠੀ ਦੇ ਵਿੱਚ ਵੀ ਤੈਨੂੰ ਚਾਰ ਮਹੀਨੇ ਇੱਥੇ ਹੀ ਰਹਿਣਾ ਪਊਗਾ, ਇਸੇ ਕਿਰਾਏ ਦੇ ਵਿੱਚ, ਇਸੇ ਮਕਾਨ ਦੇ ਵਿੱਚ ਜਿੱਥੇ ਰਹਿੰਦੀ ਹੈ। ਕਿ ਚਾਰ ਮਹੀਨੇ ਤੋਂ ਬਾਅਦ ਬੱਚਿਆਂ ਦੇ ਰਿਜ਼ਲਟ ਆਉਣਗੇ, ਇਮਤਿਹਾਨ ਆਇਆਂ ਤੋਂ ਬਾਅਦ ਫੇਰ ਬੱਚਿਆਂ ਨੂੰ ਇਸ ਨਵੇਂ ਸਕੂਲ 'ਚ ਆਪਾਂ ਐਡਮਿਸ਼ਨ ਕਰਵਾ ਲਾਂਗੇ ਜਿੱਥੇ ਮੇਰੀ ਬਦਲੀ ਹੋਈ ਆ। ਉਹ ਕਹਿੰਦੀ ਵੀ ਹੁਣ ਮੇਰੇ ਕਾਬੂ ਆ ਗਈ, ਜਿੱਦਣ ਹੁਣ ਲੜੂ ਮੈਂ ਇਹਨੂੰ ਪੁੱਛੂ। ਉਹ ਦੂਏ ਦਿਨ ਉਹਨਾਂ ਦਾ ਫੇਰ ਪੰਗਾ ਪੈ ਗਿਆ। ਉਹ ਕਹਿੰਦੀ ਮੈਂ ਪੋਸੀਏ ਦੀ ਘਰ ਵਾਲੀ ਆ, ਤੂੰ ਡਾਕੀਏ ਦੀ ਏਂ, ਮੇਰਾ ਕੱਖ ਨਹੀਂ ਤੂੰ ਵਿਗਾੜ ਸਕਦੀ। ਉਹ ਕਹਿੰਦੀ ਆਹ ਦੇਖ ਤੇਰਾ ਵਿਗਾੜਦੀ ਆਂ। ਉਹ ਚਿੱਠੀ ਚੱਕਦੀ ਆ, ਚੱਕ ਕੇ ਪਾੜ ਦਿੰਦੀ, ਕਹਿੰਦੀ ਲੈ ਵਿਗਾੜਤਾ। ਵਿਗਾੜ ਨੂੰ ਤਾਂ ਇਹ ਨਾ ਕਹੋ, ਜਿਹਦੇ ਤੱਕ ਮਤਲਬ ਨਹੀਂ ਨਾ ਆਪਾਂ ਨੂੰ, ਆਪਾਂ ਕਹਿੰਦੇ ਵੀ ਇਹ ਬੰਦਾ ਇੱਕ ਦੀਵਾਨੀ ਦਾ ਨਹੀਂ, ਉਹਦੇ ਤੱਕ ਵੀ ਆਪਾਂ ਨੂੰ ਮਤਲਬ ਪੈ ਜਾਂਦਾ। ਇਹਦਾ ਵਿੱਚ ਇਹ ਸਿੱਖਿਆ ਮਿਲਦੀ।